ਪਹਿਲ ਕੀ ਆਪਣੇ ਪਰਮੇਸ਼ਵਰ ਨੂੰ ਦੇਣੀ ਆ। ਔਰ ਜਦੋਂ ਅਸੀਂ ਪਹਿਲ ਦਿੰਦੇ ਆ ਦੂਜੇ ਕੰਮਾਂ ਨੂੰ, ਉਹ ਕੋਈ ਸਮਝਦਾਰੀ ਨਹੀਂ। ਆਤਮਿਕ ਜੀਵਨ 'ਚ ਅਸੀਂ ਸਮਝਦਾਰ ਨਹੀਂ ਆ। ਅਸੀਂ ਕਹਿੰਦੇ ਆ, ਆਹ ਵੀ ਕਰ ਲਈਏ, ਉਹ ਵੀ ਕਰ ਲਈਏ, ਤੇ ਫਿਰ ਜਦੋਂ ਸਾਰਾ ਕੰਮ ਧੰਦਾ ਕਰਕੇ ਅਸੀਂ ਜਾਂਦੇ ਆ ਥੱਕ, ਤੇ ਫਿਰ ਹਿੰਮਤ ਕੀ ਥੱਕਿਆ ਥੁੱਕਿਆ ਲੈ ਕੇ ਅਸੀਂ ਪਰਮੇਸ਼ਵਰ ਨੂੰ ਦਿੰਦੇ ਆ। ਔਰ ਉਸ ਤਰੀਕੇ ਦੇ ਨਾਲ ਸਾਡੇ ਤੋਂ ਪ੍ਰਾਰਥਨਾ ਵੀ ਨਹੀਂ ਕਰ ਪਾਈ ਜਾਂਦੀ ਜਦੋਂ ਅਸੀਂ ਥੱਕ ਥੁੱਕ ਜਾਂਦੇ ਆ, ਔਰ ਉਹ ਵੀ ਅੱਧਾ ਅਧੂਰਾ ਜਿਹਾ ਅਸੀਂ ਪਰਮੇਸ਼ਵਰ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਪਰਮੇਸ਼ਵਰ ਦਾ ਵਚਨ ਕੀ ਕਹਿੰਦਾ? ਪਹਿਲਾਂ ਦਵੋ। ਸਭ ਤੋਂ ਪਹਿਲ ਜਿਹੜੀ ਸਾਡੇ ਜੀਵਨ 'ਚ ਪਰਮੇਸ਼ਵਰ ਦੀ ਆ। ਤੇ ਖੁਦਾ, ਜਦੋਂ ਤੁਸੀਂ ਪਹਿਲ ਦੋਗੇ ਆਪਣੇ ਜੀਵਨ ਦੇ ਵਿੱਚ ਆਪਣੇ ਪਰਮੇਸ਼ਵਰ ਨੂੰ ਕਿ ਨਹੀਂ, ਅੱਜ ਸੰਡੇ, ਅੱਜ ਬਾਕੀ ਕੰਮ ਬਾਅਦ ਚ, ਪਹਿਲਾਂ ਮੈਂ ਖੁਦਾ ਦੀ ਹਜ਼ੂਰੀ ਵਿੱਚ ਜਾਣਾ, ਪਹਿਲਾਂ ਮੈਂ ਪਰਮੇਸ਼ਵਰ ਦਾ ਵਚਨ ਸੁਣ ਕੇ ਆਣਾ, ਪ੍ਰਭੂ ਦੇ ਨਾਲ ਮੈਂ ਗੱਲਬਾਤ ਕਰਕੇ ਆਉਣੀ ਆ। ਅਸੀਂ ਇੱਥੇ ਪਰਮੇਸ਼ਵਰ ਦੇ ਨਾਲ ਗੱਲ ਕਰਦੇ ਹਾਂ, ਉਹਨੂੰ ਮਿਲਦੇ ਹਾਂ, ਆਪਣੀ ਦੁੱਖ ਪਰੇਸ਼ਾਨੀ ਆਪਣੇ ਖੁਦਾ ਨੂੰ ਦੱਸਦੇ ਹਾਂ ਔਰ ਖੁਦਾ ਤੁਹਾਨੂੰ ਚੰਗਾ ਕਰਦਾ ਵਾ। ਪਰਮੇਸ਼ਵਰ ਤੁਹਾਡੀ ਦੁੱਖ ਪਰੇਸ਼ਾਨੀ ਨੂੰ ਸੁਣਦੇ ਆ, ਸਮਝਦਾਰੀ ਦੇ ਨਾਲ, ਬੁੱਧੀਮਾਨੀ ਦੇ ਨਾਲ, ਆਪਣੀ ਬਲ ਸ਼ਕਤੀ ਦੇ ਨਾਲ। ਖੁਦਾ ਦੇ ਵਚਨ 'ਚ ਲਿਖਿਆ ਕਿ ਸਾਰੀ ਸਮਝ, ਸਾਰੀ ਬੁੱਧ, ਸਾਰੀ ਸ਼ਕਤੀ ਦੇ ਨਾਲ ਪਰਮੇਸ਼ਵਰ ਨੂੰ ਪਿਆਰ ਕਰਨਾ। ਤੇ ਉਹਨਾਂ ਆਲਸਨ ਕੁਆਰੀਆਂ ਦੀ ਤਰ੍ਹਾਂ ਨਹੀਂ ਹੋਣਾ ਜਿਹੜੀਆਂ ਮੂਰਖਤਾਈ ਦੇ ਨਾਲ ਚੱਲੀਆਂ ਔਰ ਆਪਣੇ ਨਾਲ ਆਪਣਾ ਤੇਲ ਲੈ ਕੇ ਵੀ ਨਹੀਂ ਚੱਲੀਆਂ ਤੇ ਉਹ ਬਾਹਰ ਰਹਿ ਗਈਆਂ। ਔਰ ਅਸੀਂ ਆਪਣੀ ਤਿਆਰੀ ਜਿਹੜੀ ਹੈ, ਜਦੋਂ ਤੁਸੀਂ ਸ਼ੁਰੂਆਤ ਤੋਂ ਕਰੋਗੇ ਤੇ ਤੁਸੀਂ ਪਰਫੈਕਟ ਖੁਦਾ ਦੀ ਜਿਹੜੀ ਯੋਜਨਾ ਦਾ ਹਿੱਸਾ ਬਣੋਗੇ, ਖੁਦਾ ਦਾ ਵਚਨ ਤੁਹਾਨੂੰ ਆਜ਼ਾਦ ਕਰੇਗਾ। ਔਰ ਪਰਮੇਸ਼ਵਰ ਦੇ ਵਿੱਚ, ਪ੍ਰਭੂ ਦੇ ਵਚਨ ਦੇ ਵਿੱਚ ਬਹੁਤ ਸਮਝਦਾਰ ਜਿਹੜੇ ਖੁਦਾ ਦੇ ਨਬੀ ਸੀਗੇ, ਭਵਿੱਖਵਕਤਾ ਸੀਗੇ, ਉਹਨਾਂ ਦਾ ਵੀ ਜ਼ਿਕਰ ਹੈਗਾ, ਔਰ ਜਿਨ੍ਹਾਂ ਦੇ ਕੋਲੋਂ ਗਲਤੀਆਂ ਹੋਈਆਂ, ਉਹਨਾਂ ਦਾ ਵੀ ਜ਼ਿਕਰ ਹੈਗਾ। ਔਰ ਪਰਮੇਸ਼ਵਰ ਦੇ ਵਚਨ 'ਚ ਲਿਖਿਆ ਕਿ ਅਸੀਂ ਉਹਨਾਂ ਦੀ ਸਟੋਰੀਆਂ ਤੋਂ ਸਿੱਖਦੇ ਹਾਂ ਕਿ ਉਹ ਜਿਹੜੀਆਂ ਗਲਤੀਆਂ ਉਹਨਾਂ ਦੇ ਕੋਲੋਂ ਹੋਈਆਂ, ਉਹ ਸਾਡੇ ਜੀਵਨ ਦੇ ਵਿੱਚ ਨਾ ਹੋਣ। ਆਪਾਂ ਬਿਲਿਆਮ ਨਬੀ ਦੇ ਜੀਵਨ ਚੋਂ ਸਿੱਖਦੇ ਹਾਂ ਕਿ ਪਰਮੇਸ਼ਵਰ, ਜਦੋਂ ਰਾਜਾ ਬਲਾਕ ਦਾ ਸਮਾਂ ਸੀਗਾ ਔਰ ਬਿਲਿਆਮ ਨਬੀ ਨੂੰ ਪਰਮੇਸ਼ਵਰ ਨੇ ਕਿਹਾ ਕਿ ਤੂੰ ਰਾਜਾ ਬਲਾਕ ਦੇ ਕੋਲ ਨਹੀਂ ਜਾਣਾ। ਰਾਜਾ ਬਲਾਕ ਨੇ ਆਪਣੇ ਸੈਨਾਪਤੀ ਭੇਜੇ, ਆਪਣੇ ਨੌਕਰ ਚਾਕਰ ਭੇਜੇ ਕਿ ਬਿਲਿਆਮ ਨਬੀ ਨੂੰ ਮੇਰੇ ਕੋਲ ਲੈ ਕੇ ਆਓ। ਪਰ ਖੁਦਾ ਦੇ ਵਚਨ ਦੇ ਵਿੱਚ ਲਿਖਿਆ, ਬਿਲਿਆਮ ਨਬੀ ਨੇ ਪ੍ਰਾਰਥਨਾ ਕੀਤੀ ਖੁਦਾ ਦੇ ਅੱਗੇ ਕਿ ਖੁਦਾ, ਮੈਂ ਜਾਵਾਂ ਕਿ ਨਾ ਜਾਵਾਂ? ਤੇ ਖੁਦਾ ਨੇ ਕਿਹਾ, ਨਹੀਂ ਜਾਣਾ, ਮੇਰੇ ਲੋਕਾਂ ਨੂੰ ਸ਼ਰਾਪ ਦੇਣ ਵਾਸਤੇ ਤੂੰ ਨਹੀਂ ਜਾਣਾ। ਔਰ ਫਿਰ ਜਦੋਂ ਦੁਬਾਰਾ ਰਾਜੇ ਨੇ ਬੰਦੇ ਭੇਜੇ ਤੇ ਫਿਰ ਕਹਿੰਦਾ, ਪ੍ਰਭੂ, ਮੈਂ ਜਾਵਾਂ? ਪਰਮੇਸ਼ਵਰ ਨੇ ਆਪਣੀ ਇੱਛਾ, ਪਰਫੈਕਟ ਜਿਹੜੀ ਇੱਛਾ ਇੱਕੋ ਵਾਰ ਚ ਦੱਸਤੀ। ਅੱਗੋਂ ਜਿਹੜੀ ਇੱਛਾ ਸੀ, ਉਹਦਾ ਆਪਣਾ ਮਨ ਕਰ ਰਿਹਾ ਸੀ, ਕਿਉਂਕਿ ਕਿਤੇ ਨਾ ਕਿਤੇ ਉਹਦੇ ਅੰਦਰ ਇੱਕ ਲਾਲਚ ਆ ਰਿਹਾ ਸੀਗਾ ਕਿ ਮੈਂ ਰਾਜੇ ਦੇ ਕੋਲ ਜਾਵਾਂਗਾ ਔਰ ਮੈਂ ਰਾਜੇ ਦੇ ਕਹੇ ਦੇ ਅਨੁਸਾਰ ਕਰਾਂਗਾ, ਰਾਜਾ ਮੈਨੂੰ ਢੇਰ ਸਾਰੀ ਸੋਨਾ, ਚਾਂਦੀ, ਰੁਪਏ, ਪੈਸੇ ਦੇਵੇਗਾ। ਤੇ ਖੁਦਾ ਨੇ ਜਦੋਂ ਉਹਦੇ ਮਨ ਦੀ, ਜਦੋਂ ਉਹਨੇ ਬਾਰ-ਬਾਰ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕੀਤੀ ਕਿ ਮੈਂ ਜਾਵਾਂ, ਮੈਂ ਜਾਵਾਂ, ਤੇ ਖੁਦਾ ਕਹਿੰਦਾ, ਜਾ।
ਪਰ ਤੂੰ ਆਪਣੀ ਇੱਛਾ ਦੇ ਅਨੁਸਾਰ ਉੱਥੇ ਬੋਲ ਵੀ ਨਹੀਂ ਸਕੇਗਾ। ਜੋ ਕੁਝ ਮੈਂ ਤੇਰੇ ਮੂੰਹ 'ਚ ਪਾਵਾਂਗਾ, ਤੂੰ ਉਹੀ ਬੋਲੇਗਾ। ਔਰ ਜੋ ਰਾਜਾ ਉਹਦੇ ਮੂੰਹ 'ਚ ਬੁਲਵਾਉਣਾ ਚਾਹੁੰਦਾ ਸੀ, ਉਹ ਕੁਝ ਵੀ ਉਹ ਬੋਲ ਨਹੀਂ ਸਕਿਆ। ਉਹ ਉਹੀ ਬੋਲਿਆ ਜੋ ਖੁਦਾ ਉਹਦੇ ਕੋਲੋਂ ਬੁਲਵਾਉਣਾ ਚਾਹੁੰਦਾ। ਤੇ ਅੱਜ ਤੁਸੀਂ ਵੀ ਇਸ ਵਚਨ ਤੋਂ ਇਹੀ ਸਮਝਣਾ ਕਿ ਅਸੀਂ ਉਹੀ ਬੋਲਣਾ ਜੋ ਸਾਡਾ ਪਰਮੇਸ਼ਵਰ ਸਾਡੇ ਮੂੰਹ ਚੋਂ ਬੁਲਵਾਉਣਾ ਚਾਹੁੰਦਾ ਵਾ। ਪਰ ਸ਼ੈਤਾਨ ਵੀ ਬੜਾ ਕੁਝ ਤੁਹਾਡੇ ਮੂੰਹ ਚੋਂ ਬੁਲਵਾਉਣਾ ਚਾਹੁੰਦਾ। ਜਦੋਂ ਬਾਰ-ਬਾਰ ਦੁੱਖ ਤੁਹਾਡੇ ਜੀਵਨ ਚ ਆਉਂਦਾ ਤੇ ਸ਼ੈਤਾਨ ਕਹਿੰਦਾ ਕਿ ਇਹ ਪਰਮੇਸ਼ਵਰ ਨੂੰ ਬੁਰਾ ਕਵੇ, ਇਹ ਕਹਿੰਦਾ ਕਿ ਖੁਦਾ ਦੇ।